ਅਲਸਰ ਅੱਜ ਜਿਹੜੀ ਕਾਰਵਾਈ ਕੀਤੀ ਗਈ ਹੈ ਉਸ ਬਾਰੇ ਦੱਸੋ ਕਿ ਕੀ ਕਾਰਵਾਈ ਕੀਤੀ ਇਸ ਤਰ੍ਹਾਂ ਸੀ ਜੀ ਸਾਡੇ ਇਹ ਆਪਣੇ ਗੁਰਵਿੰਦਰ ਸਿੰਘ ਉਰਫ ਸਚੇਨ ਸੰਨ ਆਫ ਕਲਦੀਪ ਸਿੰਘ ਇਹ ਇੱਕ ਗੁਰੂ ਕੇ ਵਡਾਲੀ ਪਿੰਡ ਦਾ ਰਹਿਣ ਵਾਲਾ ਵਾ ਏਜ ਇਹਦੀ 26 ਸਾਲ ਹੈ ਕੀ ਆ ਇਹ ਆਪਣੇ ਐਕਟਵਾ ਦੇ ਵਿੱਚ ਸਮਾਨ ਲੈ ਕੇ ਹੀਰੋਨ ਲੈ ਕੇ ਵੇਚਣ ਆਇਆ ਸੀ ਤੇ ਸਾਡੇ ਮਾਜਮਾ ਦੇ ਸੋਰਸ ਨੇ ਦੱਸਿਆ ਕਿ ਬੰਦਾ ਪਹਿਲਾਂ ਵੀ ਖਰੀਦਣ ਵੇਚਣ ਦਾ ਕੰਮ ਕਰਦਾ ਵਾ ਤੇ ਇਹਦੇ ਤੇ ਪਹਿਲਾਂ ਵੀ ਆਲਰੇਡੀ ਐਫ ਆਈ ਆਰ ਅਦਰਜਾ ਗਿਆ ਵਾ ਜਿਸ ਅਧਾਰ ਤੇ ਸਾਡੀ ਜਿਹੜੀ ਆਪਰੇਸ਼ਨ ਟੀਮ ਸੀ ਉਹਨਾਂ ਨੇ ਇਹਨੂੰ ਡਿਟੇਨ ਕੀਤਾ ਤੇ ਏ.ਆਈ.ਜੀ. ਸਾਹਿਬ ਦੇ ਧਿਆਨ ਵਿੱਚ ਲਿਆਂਦਾ ਏ.ਆਈ.ਜੀ. ਸਾਹਿਬ ਨੇ ਗਾ ਮੇਰੀ ਡਿਊਟੀ ਲਈ ਐਜੇ ਤਪੀਸੀ ਅਫਸਰ ਤੇ ਮੈਂ ਇੱਥੇ ਜਦੋਂ ਪਹੁੰਚਿਆ ਤੇ ਮੈਂ ਇਹਨੂੰ ਰੂਲ ਮੁਤਾਬਕ ਦੱਸਿਆ ਕਿ ਤੂੰ ਇਹ ਤਲਾਸ਼ੀ ਜਿਹੜੀ ਹੈਗੀ ਮੈਨੂੰ ਦੇਣੀ ਚਾਹੁੰਦਾ ਵਾ ਮੈਨੂੰ ਸ਼ੱਕ ਵਾ ਕਿ ਤੇਰੇ ਕੋਲ ਨਸੀਲਾ ਪਦਾਰਥ ਵਾ ਤੇ ਜਾਂ ਤੂੰ ਕਿਸੇ ਸੀਨੀਅਰ ਅਫਸਰ ਉਹਦੇ ਲਈ ਚਾਹੁੰਦਾ ਵਾ ਇਹਨੇ ਕਿਹਾ ਕਿ ਮੈਂ ਤੁਹਾਨੂੰ ਤਲਾਸ਼ੀ ਨਹੀਂ ਦੇਣੀ ਮੈਂ ਕਿਸੇ ਸੀਨੀਅਰ ਅਫਸਰ ਉਹਦੇ ਨਹੀਂ ਦਸਤਾਫਰ ਜੀ ਜਿਸ ਦਾ ਹੱਥ ਤੇ ਫਿਰ ਮੈਂ ਕਾਲ ਕਰਕੇ ਡੀਐਸਪੀ ਸਰਦਾਰ ਇੰਦਰਜੀਤ ਸਿੰਘ ਐਡੀਐਸਪੀ ਸਰਦਾਰ ਇੰਦਰਜੀਤ ਸਿੰਘ ਪੀਪੀਐਸਐਸਟੀਐਫ ਜਿਲੰਦਰਜੀਤ ਨੂੰ ਕਾਲ ਕੀਤੀ ਜੋ ਮੌਕੇ ਤੇ ਆ ਗਏ ਇਹ ਦਿਨ ਰਿਕਵਰੀ ਹੋਈ ਜੀ ਰਿਕਵਰੀ ਦੇ ਕੋਲ 1 ਕਿਲੋ 22 ਗ੍ਰਾਮ ਜੀ ਹੀਰੇ ਨੇ ਤੇਰੇ ਨੂੰ 1 ਕਿਲੋ 22 ਗ੍ਰਾਮ ਜੀ ਸਰ ਸਾਰੇ ਪਹਿਲਾਂ ਵੀ ਕੰਮ ਕਰਦਾ ਸੀਗਾ ਹਾਂਜੀ ਇਹ ਤੇ ਆਲਰੇਡੀ ਦੋ ਐਫਆਈਆਰ ਪਹਿਲਾਂ ਦਰਜਾ ਹੋ ਗਿਆ ਜੀ ਇੱਕ ਅਸਰੇ ਦੀ ਦੱਸ ਰਿਹਾ ਸੀ ਇਸ ਸਟਾਪ ਗੁਰਦਾਸਪੁਰ ਦੇ ਵਿੱਚ ਇੱਕ ਇੱਕ ਤੇ ਛਾਟੇ ਥਾਣੇ ਦੇ ਵਿੱਚ ਪੰਜ ਪਤਾ ਨਹੀਂ 10 ਗ੍ਰਾਮ ਦੀ ਤੇ ਦਰਜਾ ਵਾਲੇ ਕੇ ਸ਼ੋਰ ਰਿਹਾ ਦੱਸ ਰਿਹਾ ਕਹਿੰਦਾ ਮੈਨੂੰ ਵੀ ਨਹੀਂ ਪਤਾ ਕਿ 5 ਗ੍ਰਾਮ ਦੀ ਹੈ ਜਾਂ 10 ਗ੍ਰਾਮ ਦੀ ਆ ਲੇਕਿਨ ਕੰਮ ਜਿਹੜਾ ਤਿੰਨ ਚਾਰ ਸਾਲ ਤੋਂ ਇਹ ਨਾ ਛੋਟੇ ਲੈਵਲ ਤੇ ਕਹਿੰਦਾ ਮੈਂ ਪਹਿਲਾਂ ਕੰਮ ਕਰਦਾ ਸੀ 5 10 20 50 100 ਗ੍ਰਾਮ ਤੱਕ ਕਰ ਆ ਜਿਹੜਾ ਮੋਟਾ ਕੰਮ ਕਹਿੰਦਾ ਹੁਣ ਹੀ ਸ਼ੁਰੂ ਕੀਤਾ ਪਿਛਲੇ ਮਹੀਨੇ ਤੋਂ ਹੀ ਠੀਕ ਆ ਤੋ ਹੋ ਸਰ ਕੀ ਕਾਰਵਾਈ ਕੀਤੀ ਜੇ ਹੁਣ ਇੱਥੇ ਐਫ ਆਈ ਆਰ ਦਰਜ ਕਰਕੇ ਇਹਨੂੰ ਕੱਲ ਨੂੰ 24 ਆਵਰ ਦੇ ਵਿੱਚ ਇੱਥੇ ਅੰਬਰਸਰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ ਜੀ ਆਪਾਂ ਪੁਲਿਸ ਰਿਮਾਂਡ ਫਿਰ ਇਹਦੇ ਕੋਲੋਂ ਪੁੱਛਗਿਛ ਕਰਾਗੇ ਜੀ ਕਿ ਇਹ ਸਮਾਨ ਕਿੱਥੋਂ ਲੈ ਕੇ ਆਂਦਾ ਤੇ ਕਿੱਥੇ ਵੇਚਦਾ ਵਾ ਤੇ ਇਹਦੇ ਹੋਰ ਕਿਹੜੇ-ਕਿਹੜੇ ਡਰੱਗਰਸ ਨਾਲ ਲਿੰਕ ਹੈਗੇ ਆ ਬੈਕਵਰਡ ਵਰ ਫਾਰਵਰਡ ਲਿੰਕ ਇਹਦੇ ਕੋ ਆ ਕਰਕੇ ਤੇ ਫਿਰ ਨੈਕਸ ਜਿਹੜੀ ਕਾਰਵਾਈ ਹੋਊਗੀ ਜਾਬ ਤਬ ਉਹ ਆਪਾਂ ਕਰਾਂਗੇ ਤੇ ਨਾਲ-ਨਾਲ ਮੀਡੀਆ ਨੂੰ ਵੀ ਆਪਾਂ ਜਾਣਕਾਰੀ ਦਿੰਦੇ ਰਵਾਂਗੇ ਇਸ ਗੱਡੀ ਤੇ ਸਵਾਰ ਸੀਗਾ ਜੀ ਐਕਟਵਾ ਐਕਟਵਾ ਸੀ ਜਿਹਦੇ ਕੋਲ ਜੀ ਹਾਂਜੀ